ਅਹਿਮ ਖਬਰ ਦਾ ਰੁਖ ਕਰਾਂਗੇ। ਦੱਸ ਦਈਏ ਕਿ ਜਲਾਲਾਬਾਦ ਤੋਂ ਬਾਅਦ ਹੁਣ ਫਿਰੋਜ਼ਪੁਰ ਦੇ ਵਿੱਚ ਵਰਤ ਵਾਲਾ ਆਟਾ ਖਾਣ ਦੇ ਨਾਲ ਲੋਕਾਂ ਦੀ ਸਿਹਤ ਵਿਗੜੀ ਹੈ, ਜਿਨ੍ਹਾਂ ਨੂੰ ਫਿਰੋਜ਼ਪੁਰ ਦੇ ਰੇਲਵੇ ਹਸਪਤਾਲ ਦੇ ਵਿੱਚ ਇਲਾਜ ਲਈ ਦਾਖਲ ਕਰਵਾ ਦਿੱਤਾ ਗਿਆ ਹੈ। ਬੀਤੀ ਰਾਤ ਇਹਨਾਂ ਦੇ ਵੱਲੋਂ ਵਰਤ ਵਾਲੇ ਆਟੇ ਦਾ ਸੇਵਨ ਕੀਤਾ ਗਿਆ ਸੀ। ਤਾਂ ਨਰਾਤਿਆਂ ਦੇ ਦਿਨ ਨੇ ਤੇ ਅਜਿਹੇ ਦੇ ਵਿੱਚ ਲੋਕਾਂ ਦੇ ਵੱਲੋਂ ਮਾਤਾ ਰਾਣੀ ਦੇ ਵਰਤ ਰੱਖੇ ਗਏ ਨੇ ਤੇ ਉਹਨਾਂ ਦੇ ਵੱਲੋਂ ਜਦੋਂ ਵਰਤ ਵਾਲੇ ਆਟੇ ਦਾ ਸੇਵਨ ਕੀਤਾ ਗਿਆ ਤਾਂ ਉਹਨਾਂ ਦੀ ਸਿਹਤ ਵਿਗੜੀ। ਪਤੀ ਅਤੇ ਪਤਨੀ ਨੂੰ ਉਲਟੀਆਂ, ਚੱਕਰ ਆਉਣੇ ਸ਼ੁਰੂ ਹੋਏ, ਜਿਸ ਤੋਂ ਬਾਅਦ ਦੋਹਾਂ ਨੂੰ ਇਲਾਜ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਇਹ ਵੀ ਦੱਸਿਆ ਜਾ ਰਿਹਾ ਕਿ ਫਿਰੋਜ਼ਪੁਰ ਦੇ ਵਿੱਚ ਹੋਰ ਵੀ ਅਜਿਹੇ ਲੋਕ ਨੇ ਜਿਨ੍ਹਾਂ ਦੀ ਆਟਾ ਖਾਣ ਦੇ ਨਾਲ ਸਿਹਤ ਵਿਗੜੀ ਹੈ, ਪਰ ਉਹ ਲੋਕ ਆਪਣੇ ਘਰਾਂ ਦੇ ਵਿੱਚ ਨੇ ਤੇ ਸਾਹਮਣੇ ਆਉਣ ਦੇ ਲਈ ਤਿਆਰ ਨਹੀਂ ਹਨ। ਤੇ ਦੂਜੇ ਪਾਸੇ ਜਦੋਂ ਇਸ ਪੂਰੇ ਮਾਮਲੇ ਦੇ ਵਿੱਚ ਹਸਪਤਾਲ ਦੇ ਡਾਕਟਰ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਇਸ ਮਾਮਲੇ ਦੇ ਵਿੱਚ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ। ਤਾਂ ਵਰਤ ਵਾਲੇ ਆਟੇ ਦਾ ਸੇਵਨ ਕਰਨ ਤੋਂ ਬਾਅਦ ਬਿਮਾਰ ਹੋਏ ਵਿਅਕਤੀ ਨੇ ਕੀ ਕੁਝ ਦੱਸਿਆ, ਆਓ ਤੁਹਾਨੂੰ ਇਸ ਵੀਡੀਓ ਦੇ ਵਿੱਚ ਸੁਣਾ ਦਿੰਦੇ ਹਾਂ।
ਕੱਲ੍ਹ ਫਾਸਟ ਸੀਗਾ। ਕੱਲ੍ਹ ਬਾਜ਼ਾਰ ਵਿੱਚ ਮੈਂ ਆਟਾ ਲੈਣ ਗਿਆ ਸੀ ਕੁੱਟੂ ਦਾ।
ਕਿਹੜਾ ਆਟਾ ਸੀ?
ਆਟਾ ਕੁੱਟੂ ਦਾ ਸੀਗਾ।
ਅੱਛਾ।
ਵਰਤਾਂ 'ਚ ਖਾਂਦੇ ਆ। ਫਿਰੋਜ਼ਪੁਰ ਕੈਂਟ ਵਿੱਚ ਪੰਮੀ ਕਰਿਆਨਾ ਸਟੋਰ ਹੈਗਾ ਆਜ਼ਾਦ ਚੌਂਕ 'ਚ। ਉਹਨਾਂ ਤੋਂ ਮੈਂ ਆਟਾ ਲੈ ਕੇ ਘਰੇ ਆਇਆ, ਕੋਈ ਗੱਲਬਾਤ ਨਹੀਂ ਸੀਗੀ। ਰਾਤ ਨੂੰ ਆਰਤੀ ਵਗੈਰਾ ਕਰਕੇ ਖਾਣਾ ਜਦੋਂ ਲਗਾ ਕੇ ਖਾਣ ਲੱਗੇ, ਆਰਾਮ ਨਾਲ ਖਾਧਾ ਹੈਗਾ, ਕੋਈ ਇੱਦਾਂ ਦੀ ਗੱਲਬਾਤ ਨਹੀਂ ਸੀ। ਰਾਤੀ 10:30 ਵਜੇ ਤੱਕ ਅਸੀਂ ਠੀਕ ਠਾਕ ਸੀਗੇ। ਉਦੋਂ ਅਸੀਂ ਸੁੱਤੇ ਹਾਂ, ਅਚਾਨਕ ਹੀ ਮਿਸੀ ਦੀ ਤਬੀਅਤ ਖਰਾਬ ਹੋ ਗਈ। ਉਹਨਾਂ ਨੇ ਹੜਬੜਾ ਕੇ ਮੈਨੂੰ ਉਠਾਇਆ ਕਿ ਮੈਨੂੰ ਚੱਕਰ ਆ ਰਿਹਾ। ਉਹਨੇ 'ਚ ਫਿਰ ਹੜਬੜਾ ਕੇ ਮੈਂ ਵੀ ਉੱਠਿਆ, ਮੈਂ ਕੀ ਹੋ ਗਿਆ, ਚੱਕਰ ਆ ਰਹੇ ਮੈਨੂੰ। ਮੈਂ ਵੀ ਉੱਠਿਆ, ਮੈਨੂੰ ਇੱਕਦਮ ਚੱਕਰ ਆ ਗਿਆ, ਮੈਨੂੰ ਤਾਂ ਲੱਗ ਰਿਹਾ ਸਾਰਾ ਘਰ ਘੁੰਮੀ ਜਾ ਰਿਹਾ ਹੈਗਾ। ਤੇ ਮੈਂ 2 ਮਿੰਟ ਮਿਸੀ ਕਹਿੰਦੀ ਕੀ ਹੋ ਰਿਹਾ। ਮੈਂ ਪੁੱਛਿਆ, ਮੈਂ ਕਿਹਾ ਠੀਕ ਹੈ? ਕਹਿੰਦੀ ਨਹੀਂ, ਹੁਣ ਮੈਨੂੰ ਨਾ ਉਲਟੀ ਆ ਰਹੀ ਹੈ। ਮੈਂ ਲੈ ਕੇ ਗਿਆ ਉਹਨਾਂ ਨੂੰ, ਸਿੰਕ ਕੋਲ ਨਹੀਂ ਪਹੁੰਚੇ, ਉਹਨਾਂ 'ਚ ਮੈਨੂੰ ਵੀ ਉਲਟੀਆਂ ਸ਼ੁਰੂ ਹੋ ਗਈਆਂ। ਦੋਨੇ ਉਲਟੀਆਂ ਕਰਦੇ ਰਹੇ। ਇਸ ਤਰ੍ਹਾਂ ਲੱਗ ਰਿਹਾ ਜਿੱਦਾਂ ਵੀ ਜਾਨ ਨਿਕਲਦੀ ਪਈ, ਜਾਨ ਨਿਕਲਦੀ ਪਈ ਹੈ। ਫਿਰ ਮੇਰੇ ਬੇਟਿਆਂ ਨੇ ਆਪਣੇ ਪੜੋਸੀਆਂ ਨੂੰ ਫੋਨ ਕਰਕੇ ਬੁਲਾਇਆ, ਉਹਨੇ 'ਚੋਂ ਆਏ, ਫੋਨ 'ਤੇ ਫਿਰ ਕੀਤਾ ਅਤੇ ਫਿਰ ਆਏ ਘਰੇ। ਫਿਰ ਮੈਨੂੰ ਲੈ ਕੇ ਇੱਥੇ, ਮੇਰੀ ਮਿਸ ਨੂੰ ਲੈ ਕੇ ਰਾਤੀ ਰੇਲਵੇ ਹੋਸਪਿਟਲ ਐਡਮਿਟ ਕੀਤਾ। ਇੱਥੇ ਹੁਣ ਟਰੀਟਮੈਂਟ ਚੱਲਦਾ ਪਿਆ, ਹੁਣ ਥੋੜ੍ਹਾ ਠੀਕ ਹੈਗੇ ਆ।
ਤੁਹਾਨੂੰ ਦੋਵਾਂ ਨੇ ਹੀ ਖਾਧਾ ਸੀਗਾ ਆਟਾ?
ਹਾਂਜੀ, ਦੋਨਾਂ ਨੇ।
ਬੱਚੇ ਹੈਗੇ?
ਬੱਚੇ ਬਟ ਗੁੜੀਆ ਪਹਿਲਾਂ ਹੀ ਸੋ ਗਈ ਸੀ, ਉਹਨੇ ਖਾਣਾ ਹੀ ਨਹੀਂ ਖਾਧਾ ਸੀਗਾ।
ਅੱਛਾ, ਤੁਸੀਂ ਦੋਵਾਂ ਨੇ ਖਾਧਾ?
ਦੋਨਾਂ ਨੇ ਖਾਧਾ ਸੀਗਾ।
ਤੇ ਫਿਰ ਤੁਹਾਨੂੰ ਦੋਵਾਂ ਨੂੰ ਹੀ ਫੂਡ ਪੋਇਜ਼ਨਿੰਗ ਹੋਈ?
ਹਾਂ, ਦੋਨਾਂ ਨੇ ਹੋਈ ਜੀ।
ਅੱਛਾ, ਤੇ ਡਾਕਟਰਾਂ ਨੇ ਦੱਸਿਆ ਕੀ ਕਾਰਨ ਬਣਿਆ?
ਬਸ ਇਹੀ ਫੂਡ ਦਾ ਦੱਸਦੇ ਪਏ ਕੁੱਟੂ ਆਟਾ ਖਰਾਬ ਸੀਗਾ, ਉਹਦੇ ਕਰਕੇ ਹੀ ਹੋਇਆ। ਰਾਤਾਂ ਨੂੰ ਬਹੁਤ ਉਲਟੀਆਂ ਆਈਆਂ, ਇੱਥੇ ਵੀ ਰੇਲਵੇ ਹੋਸਪਿਟਲ 'ਚ ਉਲਟੀਆਂ ਕਰਦਾ ਰਿਹਾ ਮੈਂ। ਅਤੇ ਇੱਥੇ ਵੀ ਵਾਰਡ 'ਚ ਵੀ ਉਲਟੀਆਂ ਕਰਦੇ ਰਹੇ।
ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਮੈਂ ਲੋਕੋ ਛੱਟ ਫਿਰੋਜ਼ਪੁਰ ਦਾ।
ਲੋਕਲ?
ਹਾਂਜੀ।
ਤਾਂ ਨੌਕਰੀ ਕਰਦੇ ਹੋ?
ਹਾਂ, ਮੈਂ ਰੇਲਵੇ ਇੰਪਲੋਈ ਹੈਗਾ।
ਰੇਲਵੇ।
ਹਾਂਜੀ।
ਕੀ ਨਾਮ ਹੈ ਸਰ ਤੁਹਾਡਾ?
ਰਣਬੀਰ ਸਿੰਘ ਨਾਮ।